ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਦੱਸਾਂਗੇ ਜੀ ਘਰੇਲੂ ਨੁਸਖਾ ਕਬਜ਼ ਦੇ ਬਾਰੇ। ਇਸ ਦੇ ਲਈ ਲੈਤਾ ਜੀ ਇੱਕ ਚਮਚਾ ਆਪਾਂ ਅਜਵਾਇਣ ਦਾ ਤੇ ਦੋ ਚਮਚ ਲਵਾਂਗੇ ਜੀ ਜੀਰੇ ਦੇ। ਇਹਨਾਂ ਨੂੰ ਜੀ ਦੋਨਾਂ ਚੀਜ਼ਾਂ ਨੂੰ ਆਪਾਂ ਲੋ ਫਲੇਮ ਤੇ ਭੁੰਨਾਂਗੇ ਜੀ। ਹੁਣ ਇਸ ਨੂੰ ਹੌਲੀ ਹੌਲੀ ਆਪਾਂ ਭੁੰਨਾਂਗੇ ਜੀ ਜੀਰੇ ਨੂੰ ਤੇ ਅਜਵਾਇਣ ਨੂੰ। ਇਹਨੂੰ ਜ਼ਿਆਦਾ ਕਾਲਾ ਨਹੀਂ ਕਰਨਾ, ਇਹਨੂੰ ਹਲਕਾ ਜਿਹਾ ਬਰਾਊਨ ਕਰਨਾ ਗਾ। ਇਹਨੂੰ ਆਪਾਂ ਹੌਲੀ ਹੌਲੀ ਭੁੰਨਦੇ ਰਹਾਂਗੇ। ਜੀਰਾ ਤੇ ਅਜਵਾਇਣ ਸਾਡਾ ਜਿਹੜਾ ਪਾਚਨ ਤੰਤਰ ਹੁੰਦਾ ਉਸ ਨੂੰ ਬਹੁਤ ਵਧੀਆ ਬਣਾਉਂਦਾ ਗਾ, ਮਜ਼ਬੂਤ ਕਰਦਾ। ਤੇ ਇਹਦੇ ਵਿੱਚ ਆਪਾਂ ਇੱਕ ਲਵਾਂਗੇ ਹਿੰਗ। ਹਿੰਗ ਦਾ ਜੇ ਪਾਊਡਰ ਹੈਗਾ ਉਸ ਤੋਂ ਵੀ ਵਧੀਆ ਗਾ, ਨਹੀਂ ਆਪਾਂ ਥੋੜ੍ਹੀ ਜਿਹੀ ਸਾਡੇ ਕੋਲ ਮੋਟੀ ਹਿੰਗ ਹੈਗੀ, ਦਾਣੇਦਾਰ ਜਿਹੀ ਹਿੰਗ ਆ, ਆਪਾਂ ਇੰਨੀ ਕੁ ਵਿੱਚ ਹਿੰਗ ਪਾਵਾਂਗੇ ਇਹਦੇ, ਇਹਨੂੰ ਵੀ ਵਿੱਚ ਭੁੰਨ ਲਵਾਂਗੇ। ਹਿੰਗ ਸਾਡੇ ਡਾਈਜੈਸ਼ਨ ਨੂੰ ਵਧੀਆ ਰੱਖਦੀ ਹੈ ਜੀ ਤੇ ਖਾਧਾ ਪੀਤਾ ਵੀ ਹਜ਼ਮ ਆ ਜਾਂਦਾ ਜੀਰੇ ਤੇ ਅਜਵਾਇਣ ਨਾਲ, ਕਿਉਂਕਿ ਇਹ ਅੱਜ ਕੱਲ੍ਹ ਦਿੱਕਤ ਜ਼ਿਆਦਾ ਆ ਰਹੀ ਆ ਕਬਜ਼ ਦੀ। ਹੌਲੀ ਹੌਲੀ ਭੁੰਨਦੇ ਰਹਾਂਗੇ ਆਪਾਂ ਜੀਰੇ ਨੂੰ ਤੇ ਅਜਵਾਇਣ ਨੂੰ ਤੇ ਹਿੰਗ ਨੂੰ। ਹੁਣ ਆਪਾਂ ਇਹਨੂੰ ਪੀਸ ਲਵਾਂਗੇ ਜੀ। ਇਹ ਤੋਂ ਬਾਅਦ ਜੀਰੇ ਨੂੰ ਤੇ ਅਜਵਾਇਣ ਤੇ ਹਿੰਗ ਨੂੰ ਇਸ ਦਾ ਪਾਊਡਰ ਬਣਾਉਣਾ ਗਾ। ਭੁੰਨ ਕੇ ਚੰਗੀ ਤਰ੍ਹਾਂ ਭੁੰਨ ਲੈਣਾ, ਜ਼ਿਆਦਾ ਕਾਲਾ ਨਹੀਂ ਕਰਨਾ, ਬਸ ਹਲਕਾ ਜਿਹੀ ਜਦੋਂ ਖੁਸ਼ਬੂ ਆਉਣ ਲੱਗ ਜਾਂਦੀ ਜੀਰੇ ਦੀ ਵੀ ਆਪਾਂ ਉਦੋਂ ਗੈਸ ਨੂੰ ਬੰਦ ਕਰ ਦਿਆਂਗੇ। ਖੁਸ਼ਬੂ ਆਉਣ ਲੱਗ ਗਈ ਜੀਰੇ ਦੀ ਜੀ, ਆਪਾਂ ਨੂੰ ਬੰਦ ਕਰ ਦਿਆਂਗੇ ਹੁਣ। ਲੋ ਜੀ, ਆਪਾਂ ਪੀਸ ਲਿਆ ਸਮਾਨ ਜਿਹੜਾ ਜਵੈਣ ਤੇ ਹਿੰਗ ਅਤੇ ਜੀਰਾ, ਇਹਨੂੰ ਪੀਸ ਕੇ ਆਪਾਂ ਪਾਊਡਰ ਬਣਾ ਲਿਆ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਜੀ ਕਾਲਾ ਨਮਕ ਐਡ। ਸਿਰਫ ਕਾਲਾ ਨਮਕ ਹੀ ਐਡ ਕਰਨਾ ਗਾ, ਸਫੇਦ ਨਮਕ ਨਹੀਂ ਲੈਣਾ, ਕਿਉਂਕਿ ਕਾਲਾ ਨਮਕ ਹੁੰਦਾ ਜਿਹੜਾ ਇਹ ਖਾਧਿਆ ਪੀਤਾ ਹੁੰਦਾ ਆਪਣਾ, ਉਹਦੇ ਨਾਲ ਇਹ ਹਜ਼ਮ ਆ ਜਾਂਦਾ ਗਾ। ਇੱਕ ਲਵਾਂਗੇ ਜੀ ਆਪਾਂ ਬੇਕਿੰਗ ਸੋਡਾ, ਇਹ ਪਾਵਾਂਗੇ ਇਹਦੇ ਵਿੱਚ ਐਡ ਕਰ ਦਿਆਂਗੇ, ਕਿਉਂਕਿ ਇਸ ਨਾਲ ਕਬਜ਼ ਤੋਂ ਬਹੁਤ ਰਾਹਤ ਮਿਲਦੀ ਹੈ ਬੇਕਿੰਗ ਸੋਡੇ ਦੇ ਨਾਲ।
ਇਸ ਨੂੰ ਆਪਾਂ ਚੌਥਾ ਹਿੱਸਾ ਲੈ ਲੈਣਾ। ਜੇਕਰ ਤੁਹਾਡਾ ਖਾਧਾ ਪੀਤਾ ਹਾਜ਼ਮੇ ਨਹੀਂ ਆਉਂਦਾ ਤਾਂ ਦਸ ਦਿਨ ਜਾਂ ਪੰਦਰਾਂ ਦਿਨ ਤਾਜ਼ੇ ਪਾਣੀ ਨਾਲ ਲੈਣਾ, ਅਤੇ ਜੇਕਰ ਤੁਹਾਨੂੰ ਕਬਜ਼ ਆ ਦੋ ਤਿੰਨ ਦਿਨ ਕੋਸੇ ਜਿਹੇ ਪਾਣੀ ਨਾਲ, ਗੁਨਗੁਨੇ ਪਾਣੀ ਨਾਲ ਤੁਸੀਂ ਲੈ ਸਕਦੇ ਹੋ। ਇੰਨਾ ਕੁ ਚਮਚਾ ਲੈਣਾ, ਅੱਧਾ ਕੁ ਚਮਚਾ, ਜ਼ਿਆਦਾ ਨਹੀਂ ਲੈਣਾ। ਅਤੇ ਜੇਕਰ ਤੁਹਾਨੂੰ ਇਹ ਸਾਡਾ ਨੁਸਖਾ ਵਧੀਆ ਲੱਗਿਆ ਜੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਲਾਈਕ ਜ਼ਰੂਰ ਕਰ ਦੇਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।